ਮੇਰੀ ਬੇਟੀ ਜਿਮ ਜਾ ਰਹੀ ਸੀ, ਸਵੇਰੇ 5:30 ਦਾ ਟਾਈਮ ਸੀ। ਪਿੱਛੇ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਂਦੀ, ਜਿਹਨੇ ਉਹਨੂੰ ਚੁੱਕ ਕੇ ਮਾਰਿਆ ਦੇ ਕੇ। ਦੁਬਾਰਾ ਉਹ ਡਿੱਗ ਗਈ, ਦੁਬਾਰਾ ਉਹਦੇ ਥਾਈਜ਼ ਦੇ ਉੱਤੋਂ ਉਹਨੇ ਟਾਇਰ ਲੰਘਾ ਦਿੱਤਾ। ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ, ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ। ਉਸ ਤੋਂ ਬਾਅਦ ਉਹਨੇ ਪੁਲਿਸ ਮੁਲਾਜ਼ਮ ਸੱਦਿਆ, ਸੱਦ ਕੇ ਕਹਿੰਦਾ, ਮੇਰੇ ਤੋਂ ਐਕਸੀਡੈਂਟ ਹੋ ਗਿਆ। ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓਡਾਟਾ ਦਿੱਤਾ, ਦੇ ਦਿੱਤਾ ਉਹਨੇ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ, ਕਿਉਂਕਿ ਜਿਮ ਦੇ ਬੱਚੇ ਸੀ, ਸਹਿਮ ਗਏ ਐਕਸੀਡੈਂਟ ਵੇਖ ਕੇ, ਉਹਨਾਂ ਨੂੰ ਕਹਿੰਦਾ, ਤੁਸੀਂ ਇਹ ਬੈਕ ਸਾਈਡ ਤੇ ਮੈਟਰੋ ਹੈਗਾ, ਇੱਥੇ ਲੈ ਜਾਓ ਹਸਪੀਟਲ। ਉੱਥੇ ਉਹ ਲੈ ਗਏ। ਬੱਚਿਆਂ ਤੋਂ ਇੰਨੀ ਗਲਤੀ ਹੋਈ ਕਿ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ। ਚਾਬੀ ਕੱਢਦਾ ਤਾਂ ਉਹ ਲਿਜਾ ਜਾ ਵੀ ਨਹੀਂ ਸਕਦਾ ਸੀ। ਚਲੋ ਲੈ ਗਏ, ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ। ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰੋ ਤੋਂ ਬਾਅਦ ਅਸੀਂ ਫੋਰਟਿਸ 'ਚ ਗਏ ਹਾਂ, ਫੋਰਟਿਸ ਤੋਂ ਬਾਅਦ ਚੰਡੀਗੜ੍ਹ ਮੈਕਸ 'ਚ ਗਏ ਹਾਂ। ਉਹਨਾਂ ਨੇ ਰੈਫਰ ਕੀਤਾ ਸਾਨੂੰ ਮੇਦਾਂਤਾ 'ਚ ਦਿੱਲੀ, ਪਰ ਅਸੀਂ ਪਹੁੰਚ ਨਹੀਂ ਸਕੇ। ਕੁਰੂਕਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਦਿੱਤੇ। ਮੇਰੀ ਬੇਟੀ ਜਿਮ ਜਾ ਰਹੀ ਸੀ, ਸਵੇਰੇ 5:30 ਦਾ ਟਾਈਮ ਸੀ। ਪਿੱਛੇ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਂਦੀ, ਜਿਹਨੇ ਉਹਨੂੰ ਚੁੱਕ ਕੇ ਮਾਰਿਆ ਦੇ ਕੇ। ਦੁਬਾਰਾ ਉਹ ਡਿੱਗ ਗਈ, ਦੁਬਾਰਾ ਉਹਦੇ ਥਾਈਜ਼ ਦੇ ਉੱਤੋਂ ਉਹਨੇ ਟਾਇਰ ਲੰਘਾ ਦਿੱਤਾ। ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ, ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ। ਉਸ ਤੋਂ ਬਾਅਦ ਉਹਨੇ ਪੁਲਿਸ ਮੁਲਾਜ਼ਮ ਸੱਦਿਆ, ਸੱਦ ਕੇ ਕਹਿੰਦਾ, ਮੇਰੇ ਤੋਂ ਐਕਸੀਡੈਂਟ ਹੋ ਗਿਆ। ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓਡਾਟਾ ਦਿੱਤਾ, ਦੇ ਦਿੱਤਾ ਉਹਨੇ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ, ਕਿਉਂਕਿ ਜਿਮ ਦੇ ਬੱਚੇ ਸੀ, ਸਹਿਮ ਗਏ ਐਕਸੀਡੈਂਟ ਵੇਖ ਕੇ, ਉਹਨਾਂ ਨੂੰ ਕਹਿੰਦਾ, ਤੁਸੀਂ ਇਹ ਬੈਕ ਸਾਈਡ ਤੇ ਮੈਟਰੋ ਹੈਗਾ, ਇੱਥੇ ਲੈ ਜਾਓ ਹਸਪੀਟਲ। ਉੱਥੇ ਉਹ ਲੈ ਗਏ। ਬੱਚਿਆਂ ਤੋਂ ਇੰਨੀ ਗਲਤੀ ਹੋਈ ਕਿ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ। ਚਾਬੀ ਕੱਢਦਾ ਤਾਂ ਉਹ ਲਿਜਾ ਜਾ ਵੀ ਨਹੀਂ ਸਕਦਾ ਸੀ। ਚਲੋ ਲੈ ਗਏ, ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ। ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰੋ ਤੋਂ ਬਾਅਦ ਅਸੀਂ ਫੋਰਟਿਸ 'ਚ ਗਏ ਹਾਂ, ਫੋਰਟਿਸ ਤੋਂ ਬਾਅਦ ਚੰਡੀਗੜ੍ਹ ਮੈਕਸ 'ਚ ਗਏ ਹਾਂ। ਉਹਨਾਂ ਨੇ ਰੈਫਰ ਕੀਤਾ ਸਾਨੂੰ ਮੇਦਾਂਤਾ 'ਚ ਦਿੱਲੀ, ਪਰ ਅਸੀਂ ਪਹੁੰਚ ਨਹੀਂ ਸਕੇ। ਕੁਰੂਕਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਦਿੱਤੇ।
ਮੇਰੀ ਬੇਟੀ ਜਿਮ ਜਾ ਰਹੀ ਸੀ, ਸਵੇਰੇ 5:30 ਦਾ ਟਾਈਮ ਸੀ। ਪਿੱਛੇ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀ, ਜਿਹਨੇ ਉਹਨੂੰ ਚੁੱਕ ਕੇ ਮਾਰਿਆ ਦੇ ਕੇ। ਦੁਬਾਰਾ ਡਿੱਗ ਗਈ, ਦੁਬਾਰਾ ਉਹਦੇ ਥਾਈਸ ਦੇ ਉੱਤੋਂ ਉਹਨੇ ਟਾਇਰ ਲੰਘਾ ਦਿੱਤਾ। ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ, ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ। ਉਸ ਤੋਂ ਬਾਅਦ ਉਹਨੇ ਪੁਲਿਸ ਮੁਲਾਜ਼ਮ ਸੱਦਿਆ, ਸੱਦ ਕੇ ਕਹਿੰਦਾ ਮੇਰੇ ਤੋਂ ਐਕਸੀਡੈਂਟ ਹੋ ਗਿਆ। ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓਡਾਟਾ ਦਿੱਤਾ, ਦੇ ਦਿੱਤਾ ਉਹਨੇ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ, ਕਿਉਂਕਿ ਜਿਮ ਦੇ ਬੱਚੇ ਸੀ, ਸਹਿਮ ਗਏ ਐਕਸੀਡੈਂਟ ਵੇਖ ਕੇ, ਉਹਨਾਂ ਨੂੰ ਕਹਿੰਦਾ ਤੁਸੀਂ ਇਹ ਬੈਕ ਸਾਈਡ ਤੇ ਮੈਟਰੋ ਹੈਗਾ, ਇੱਥੇ ਲੈ ਜਾਓ ਹਸਪੀਟਲ। ਉੱਥੇ ਉਹ ਲੈ ਗਏ। ਬੱਚਿਆਂ ਤੋਂ ਇੰਨੀ ਗਲਤੀ ਹੋਈ ਕਿ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ। ਚਾਬੀ ਕੱਢਦਾ ਤਾਂ ਉਹ ਲਿਜਾ ਜਾ ਵੀ ਨਹੀਂ ਸਕਦਾ ਸੀ। ਚਲੋ ਲੈ ਗਏ, ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ। ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰੋ ਤੋਂ ਬਾਅਦ ਅਸੀਂ ਫੋਰਟਿਸ 'ਚ ਗਏ ਹਾਂ, ਫੋਰਟਿਸ ਤੋਂ ਬਾਅਦ ਚੰਡੀਗੜ੍ਹ ਮੈਕਸ 'ਚ ਗਏ ਹਾਂ। ਉਹਨਾਂ ਨੇ ਰੈਫਰ ਕੀਤਾ ਸਾਨੂੰ ਵੇਦਾਂਤਾ 'ਚ ਦਿੱਲੀ, ਪਰ ਅਸੀਂ ਪਹੁੰਚ ਨਹੀਂ ਸਕੇ। ਕੁਰੂਕਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਦਿੱਤੇ।